ਕੋਈ ਨਾਮ ਨ ਜਾਣੇ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਜੀ ਆਪ ਜੀ ਆਪ ਜੀ ਆਪ ਇਹ ਮਾਣਿਆਂ ਦੇ ਮਾਣ, ਨਿਦਾਨਾਂ ਦੇ ਤਾਨ, ਮੋਤੀਆਂ ਦੇ ਰੂਪ, ਧਾਰਨ ਧਾਰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੇ ਚਰਨਾਂ ਵਿੱਚ ਪਾਸ ਅਰਦਾਸ ਬੇਨਤੀ ਜੋ ਵੀ ਹੈ ਪਾਤਸ਼ਾਹ ਜੀਓ। ਆਪ ਜੀ ਕੀ ਮਹਾਨ ਕਿਰਪਾ ਸਦਕਾ ਸਿੱਖ ਦੇ ਮਾਨ ਸਜੇ ਸਜੇ ਦੀਵਾਨਾਂ ਉਪਰੰਤ ਆਪ ਜੀ ਦੀ ਉਪਾਸਨਾ ਦੀ ਕਿਰਪਾ ਹੋਈ ਹੈ ਪਾਤਸ਼ਾਹ ਜੀਓ। ਰੱਖਿਆ ਦੇ ਸ਼ਬਦ ਕੀਰਤਨ ਸੋਹਿਲਾ ਸਾਹਿਬ ਵਿਖੇ ਜਾਪ ਹੋਏ ਹਨ ਪਾਤਸ਼ਾਹ ਜੀਓ। ਅਤੇ ਬਾਅਦ ਘਾਟ ਪਾਠ ਕਥਾ ਗਾ ਵਿਸਥਾਰ ਸ਼ੁੱਧ ਸ਼ਬਦ ਬਾਣੀ ਪੜ੍ਹਨ ਸੁਣਨ ਦਾ ਆਪ ਨੂੰ ਬਖਸ਼ਿਸ਼ ਕਰਨਾ। ਬਾਣੀ ਦਾ ਭਾਵ ਕਰ ਆਈਆਂ ਸੰਗਤਾਂ ਦੇ ਜਿਹੜੇ ਬਚਨ ਸੁਣਨੇ, ਪਹਿਲਾਂ ਕਰਨ ਦੇਖਣ ਵਿਚਾਰੀਆਂ ਬਿਨ ਗੁਰੂ ਧਾਮਾਂ ਦਾ ਨਿਰਮਾਣ ਕਰਨੀਆਂ। ਸੋ ਆਪ ਜੀ ਕਰੋ ਕਿਰਪਾ, ਆਪਣੇ ਤਖਤਾਂ ਤੇ ਬਿਰਾਜਮਾਨ ਜੋ ਗੁਰਸਿੱਖ ਸੰਗਤਾਂ ਵੱਲੋਂ ਅੰਮ੍ਰਿਤ ਵੇਲੇ ਦਰਸ਼ਨ ਦੀਦਾਰੇ ਬੇਨਤੀ ਤੇ ਪ੍ਰਾਪਤ ਕਰਨੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ
ਤੇਰਾ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸ਼੍ਰੀ ਵਾਹਿਗੁਰੂ ਜੀ ਸਰਬੱਤ ਦਾ ਭਲਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਏ
ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ
ਗੁਰ ਸਿੱਖੀ
ਸੋ
ਪਾਲਿਆ
ਮੈਂ ਜੈ ਕਰ ਹਾਂ ਗੁਰਮੁਖ
ਗੁਰ ਸਿੱਖਾ ਕੀ
ਕਰ ਆਏ ਕਰੀ ਹਮ ਤੇ ਆਵਾਂ, ਹਮ ਤੇ ਹਵਾਂ ਜਿ ਸਤਿਗੁਰ ਪੂਜਿਆ
ਹਰ
ਰਾਮ ਪੂਜ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ।
ਕਰਾਵਾ। ਵਿਸਰ
ਆਪਣਾ ਨਾਮ ਦੇਹੋ ਜੀ, ਆਪਣਾ ਨਾਮ ਦੇਹੋ।
ਗੁਣ
ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾ ਹੋਵੇ ਹੋ ਜੀ, ਨਾਨਕ ਚਾ ਹੋਵੇ ਹੋ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ
ਵਾਹਿਗੁਰੂ।